ਸੋ ਪਹੁੰਚੇ ਹਾਂ ਫਰੀਦਕੋਟ ਦੇ ਕਸਬਾ ਸਾਦਿਕ ਵਿਖੇ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਐਸਐਸਪੀ ਮੈਡਮ ਪ੍ਰਗਿਆ ਜੈਨ ਦੀ ਅਗਵਾਈ ਹੇਠ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਜੋ ਕਿ ਸਾਦਿਕ ਦੇ ਵਸਨੀਕ ਕ੍ਰਿਸ਼ਨ ਸਿੰਘ, ਜੋ ਕਿ ਨਸ਼ਿਆਂ ਦਾ ਕੰਮ ਕਰਦਾ ਸੀ, ਉਸ ਨੂੰ ਲੈ ਕੇ ਜਿਹੜਾ ਅੱਜ ਉਹਨਾਂ ਦਾ ਘਰ ਢਾਇਆ ਜਾ ਰਿਹਾ। ਬਹੁਤ ਵਾਰੀ ਪੰਚਾਇਤ ਵੱਲੋਂ ਵੀ ਔਰ ਪੁਲਿਸ ਵੱਲੋਂ ਵੀ ਜਿਹੜਾ ਵਾਰਨਿੰਗ ਦਿੱਤੀ ਗਈ ਸੀ, ਪਰ ਉਹਨਾਂ ਵੱਲੋਂ ਨਹੀਂ ਜਿਹੜਾ ਅਮਲ ਕੀਤਾ ਗਿਆ। ਸੋ ਉਸ ਤੇ ਪਹਿਲਾਂ ਵੀ ਦੱਸਿਆ ਜਾ ਰਿਹਾ ਕਿ ਕਾਫੀ ਪਰਚੇ ਦਰਜ ਹੈ। ਸੋ ਪੁਲਿਸ ਦੀ ਵੱਡੀ ਕਾਰਵਾਈ ਹੈ। ਸੋ ਨਵਦੀਪ ਸਿੰਘ ਭੱਟੀ ਐਸਐਚਓ ਥਾਣਾ ਸਾਦਿਕ, ਉਹ ਵੀ ਇੱਥੇ ਮੌਜੂਦ ਨੇ। ਤਰਲੋਚਨ ਸਿੰਘ ਡੀਐਸਪੀ ਫਰੀਦਕੋਟ, ਉਹ ਵੀ ਮੌਜੂਦ ਨੇ। ਮਨਵਿੰਦਰ ਸਿੰਘ ਐਸਪੀ, ਉਹ ਵੀ ਇੱਥੇ ਮੌਜੂਦ ਨੇ। ਸੋ ਐਸਐਸਪੀ ਮੈਡਮ ਵੀ ਪਹੁੰਚੇ ਨੇ। ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤਸਵੀਰਾਂ ਵਿੱਚ ਤੁਹਾਨੂੰ ਦਿਖਾਉਣੇ ਆ ਕਿ ਜਿਹੜਾ ਕ੍ਰਿਸ਼ਨ ਕੁਮਾਰ ਦਾ ਘਰ ਜਿਹੜਾ ਜੇਸੀਬੀ ਨਾਲ ਪ੍ਰਸ਼ਾਸਨ ਵੱਲੋਂ ਜਿਹੜਾ ਢਾਇਆ ਜਾ ਰਿਹਾ, ਤਾਂ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦੇ ਜਿਹੜਾ ਨਜਾਇਜ਼ ਕੰਮ ਕਹਿ ਸਕਦੇ ਹਾਂ ਆਪਾਂ, ਨਸ਼ਾ ਸੌਦਾਗਰ ਜਿਹੜਾ ਉਹ ਨਾ ਕਰ ਸਕੇ। ਧੰਨਵਾਦ। ਸੋ ਫਰੀਦਕੋਟ ਦੇ ਕਸਬਾ ਸਾਦਿਕ ਵਿੱਚ ਪੁਲਿਸ ਪ੍ਰਸ਼ਾਸਨ ਦੀ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਸੋ ਨਸ਼ਾ ਤਸਕਰਾਂ ਨੂੰ ਲੈ ਕੇ ਜੋ ਕਿ ਬਹੁਤ ਵਾਰ ਵਾਰਗਨ ਵਾਰਨਿੰਗ ਦਿੱਤੀ ਗਈ ਸੀ, ਪਰ ਉਹਨਾਂ ਵੱਲੋਂ ਜਿਹੜਾ ਇਸ 'ਤੇ ਅਮਲ ਨਹੀਂ ਕੀਤਾ ਗਿਆ। ਸੋ ਐਸਐਸਪੀ ਮੈਡਮ ਪ੍ਰਗਿਆ ਜੈਨ
ਘਰ ਤੇ ਅੱਜ
ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਦਿਕ ਪੁਲਿਸ ਦੇ ਸਹਿਯੋਗ ਨਾਲ ਐਸਐਚਓ ਨਵਦੀਪ ਸਿੰਘ ਭੱਟੀ ਖੁਦ ਜਿਹੜਾ ਮੌਜੂਦ ਖੜੇ ਆ ਮੌਕੇ ਤੇ। ਦੇਖੋ, ਕਾਰਵਾਈ ਹੋ ਰਹੀ ਹੈ, ਸਖਤ ਕਾਰਵਾਈ ਹੋ ਰਹੀ ਹੈ। ਸੋ ਕ੍ਰਿਸ਼ਨ ਕੁਮਾਰ ਜਿਹੜਾ ਕਿ ਨਸ਼ਾ ਤਸਕਰ, ਉਸ ਦਾ ਘਰ ਢਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਦੀ ਵੱਡੀ ਕਾਰਵਾਈ। ਜੇ ਗੱਲ ਕਰੀਏ ਸੁਰੱਖਿਆ ਨੂੰ ਲੈ ਕੇ, ਤਾਂ ਜਿਹੜਾ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਆ।
ਕੀਤੀ ਜਾ ਰਹੀ ਹੈ।
ਲੇਡੀਜ਼ ਪੁਲਿਸ ਵੀ ਲਗਾਈ ਗਈ ਹੈ ਔਰ ਪੁਲਿਸ ਜਿਹੜੀ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਵਿੱਚ ਇੱਥੇ ਹਾਜ਼ਰ ਹੈ, ਤਾਂ ਕਿ ਕੋਈ ਅਣਸੁਖਾਵੀਂ ਘਟਨਾ ਵਾਪਰ ਸਕੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕ੍ਰਿਸ਼ਨ ਕੁਮਾਰ ਜਿਹੜਾ ਨਸ਼ਾ ਤਸਕਰ, ਉਸ ਦਾ ਘਰ ਜਿਹੜਾ ਢਾਇਆ ਜਾ ਰਿਹਾ।
ਦਸ ਤੋਂ ਵੱਧ ਪਰਚੇ ਦੱਸੇ ਜਾ ਰਹੇ ਆ।
ਸੋ ਵੱਡੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਦੇ ਡੀਐਸਪੀ ਫਰੀਦਕੋਟ ਨਵਦੀਪ ਸਿੰਘ ਭੱਟੀ ਜੋ ਕਿ ਉਹ ਦਿਸ਼ਾ ਨਿਰਦੇਸ਼ ਦੇ ਰਹੇ ਹਨ, ਬੜੇ ਸੁਚੱਜੇ ਢੰਗ ਨਾਲ ਉਹ ਕਾਰਵਾਈ ਕਰਵਾ ਰਹੇ ਆ।
ਯੁੱਧ ਨਸ਼ਿਆਂ ਵਿਰੁੱਧ ਵੱਲੋਂ ਚਲਾਈ ਮੁਹਿੰਮ ਤਹਿਤ ਵੱਡੀ ਕਾਰਵਾਈ ਕੀਤੀ ਐਸਐਚਓ ਭੱਟੀ ਦਿਸ਼ਾ ਨਿਰਦੇਸ਼ ਦੇ
ਸੋ ਸੁਰੱਖਿਆ ਦੇ ਪ੍ਰਬੰਧ ਵੀ ਕਰੜੇ ਕੀਤੇ ਗਏ ਆ। ਤੁਸੀਂ ਦੇਖ ਸਕਦੇ ਹੋ ਕਿ ਚੱਪੇ ਚੱਪੇ ਤੇ ਜਿਹੜੀ ਪੰਜਾਬ ਪੁਲਿਸ ਲਗਾਈ ਜਾ ਰਹੀ ਹੈ।
ਪੰਜਾਬ ਪੁਲਿਸ ਦੀ ਵੱਡੀ ਕਾਰਵਾਈ।
ਮਨਮਿੰਦਰ ਸਿੰਘ ਐਸਪੀ, ਉਹ ਵੀ ਮੌਕੇ ਤੇ ਹਾਜ਼ਰ ਹੈ। ਡੀਐਸਪੀ ਤਰਲੋਚਨ ਸਿੰਘ, ਇਹ ਵੀ ਮੌਕੇ ਤੇ ਹਾਜ਼ਰ ਨੇ। ਦੇਖੋ, ਵੱਡੀ ਕਾਰਵਾਈ ਪੁਲਿਸ ਦੀ। ਮਨਵਿੰਦਰ ਸਿੰਘ ਐਸਪੀ ਵੀ ਮੌਜੂਦ ਨੇ ਇੱਥੇ। ਨਵ- ਨਵਦੀਪ ਸਿੰਘ ਭੱਟੀ ਐਸਐਚਓ ਥਾਣਾ ਸਾਦਿਕ, ਉਹ ਵੀ ਮੌਜੂਦ ਨੇ। ਦੇਖੋ ਕਿ ਜਿਹੜੀ ਜੇਸੀਬੀ ਨਾਲ ਕ੍ਰਿਸ਼ਨ ਕੁਮਾਰ ਦਾ ਘਰ ਜਿਹੜਾ ਢਾਇਆ ਜਾ ਰਿਹਾ। ਸੋ ਬਹੁਤ ਵਾਰ ਨਸੀਹਤ ਦਿੱਤੀ ਗਈ ਸੀ, ਪਰ ਉਹਨਾਂ ਵੱਲੋਂ ਜਿਹੜਾ ਗੱਲ ਨੂੰ ਫੋਲੋ ਨਹੀਂ ਕੀਤਾ ਗਿਆ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੇ ਸਾਦਿਕ ਦੇ ਵਿੱਚ ਜਿਹੜਾ ਜਿਹੜੀ ਪ੍ਰੋਸੈਸ ਚਲਾਇਆ ਜਾ ਰਿਹਾ ਘਰ ਢਾਉਣ ਵਾਸਤੇ?
ਜੀ, ਅੱਜ ਸਾਡੇ ਕੋਲ ਸਿਵਲ ਪ੍ਰਸ਼ਾਸਨ ਵੱਲੋਂ ਇੱਕ ਰਿਕੁਐਸਟ ਆਈ ਸੀ ਕਿ ਇੱਥੇ ਇੱਕ ਨਜਾਇਜ਼, ਇੱਕ ਇਲੀਗਲ ਜਿਹੜੀ ਹੈਗੀ ਕੰਸਟਰਕਸ਼ਨ ਹੈਗੀ ਤੇ ਉਹਦੀ ਅੱਜ ਡਿਮੋਲੀਸ਼ਨ ਹੋਣੀ ਹੈ, ਤੇ ਉਹਦੇ ਵਾਸਤੇ ਇੱਕ ਸਿਕਿਉਰਿਟੀ ਪ੍ਰਬੰਧਾਂ ਵਾਸਤੇ ਸਾਡੇ ਕੋਲ ਇਨਪੁਟਸ ਆਈਆਂ ਸੀਗੀਆਂ ਤੇ ਅਸੀਂ ਉਹਦੇ ਅ, ਤਹਿਤ ਹੀ ਅੱਜ ਇੱਥੇ ਆਏ ਨੇ। ਅ, ਪੂਰਾ ਸਿਵਲ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਅੱਜ ਇੱਥੇ ਆਏ ਨੇ। ਔਰ ਇਹ ਜਿਹੜਾ ਬੰਦਾ ਹੈ, ਇਹ ਕ੍ਰਿਸ਼ਨ ਕੁਮਾਰ ਏਲੀਅਸ ਕ੍ਰਿਸ਼ੀ ਹੈ, ਵਾਸੀ ਸੰਗਤਪੁਰਾ। ਔਰ ਇਹਦੇ ਵਿੱਚ ਦੱਸਣਯੋਗ ਗੱਲ ਇਹ ਵੀ ਹੈ ਕਿ ਇਹ ਤੇ ਪੁਰਾਣੇ ਨੌਂ ਐਨਡੀਪੀਐਸ ਦੇ ਪਰਚੇ ਨੇ ਤੇ ਇਹ ਸਾਦਿਕ ਥਾਣੇ, ਗੁਰੂ ਹਰਸਹਾਏ ਥਾਣੇ 'ਚ ਇਹਦੇ ਇਹਦੇ ਪੁਰਾਣੇ ਐਨਡੀਪੀਐਸ ਦੇ ਪਰਚੇ ਨੇ। ਤੇ ਬੀਡੀਪੀਓ ਸਾਹਿਬ ਵੀ ਸਾਡੇ ਨਾਲ ਹੀ ਨੇ ਔਰ ਇੱਥੇ ਇੱਕ ਪ੍ਰੋਪਰ ਪੰਚਾਇਤ ਦਾ ਮਤਾ ਇਹ ਇੱਥੋਂ ਪਵਾਇਆ ਗਿਆ ਹੈ ਤੇ ਬੀਡੀਪੀਓ ਸਾਹਿਬ ਦੀ ਪ੍ਰੋਪਰ ਕਾਨੂੰਨੀ ਕਾਰਵਾਈ ਔਰ ਪਿੱਛੇ ਇਹਨੂੰ ਪ੍ਰੋਪਰ ਨੋਟਿਸਸ ਦਿੱਤੇ ਗਏ ਨੇ ਪ੍ਰਾਪਰਟੀ ਵੈਕੇਟ ਕਰਨ ਤੋਂ ਨੂੰ ਲੈ ਕੇ, ਔਰ ਉਹ ਪੂਰੀ ਕਾਨੂੰਨੀ ਕਾਰਵਾਈ ਦੀ ਪਾਲਣਾ ਕਰਦੇ ਹੋਏ ਅੱਜ ਫਿਰ ਫਾਈਨਲੀ ਇਹ ਇੱਕ ਜਿਹੜਾ ਇਲੀਗਲ ਕੰਸਟਰਕਸ਼ਨ ਹੈ, ਉਹਦੀ ਡਿਮੋਲੀਸ਼ਨ ਅੱਜ ਹੋ ਰਹੀ ਹੈ। ਇਸੀ ਚੀਜ਼ ਇਸੀ ਇੱਕ ਲੜੀ ਦੇ ਤਹਿਤ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਫਰੀਦਕੋਟ ਪੁਲਿਸ ਨੇ ਇੱਕ ਮਾਰਚ, ਜਬ ਸੇ ਯੁੱਧ ਨਸ਼ਾ ਵਿਰੁੱਧ ਸਟਾਰਟ ਹੋਇਆ ਹੈ, ਉਸ ਦਿਨ ਤੋਂ ਲੈ ਕੇ ਮਾਰਚ, ਪਹਿਲੀ ਮਾਰਚ ਤੋਂ ਲੈ ਕੇ ਹਲੇ ਤੱਕ ਪੰਜ ਸੌ ਚੁਹੱਤਰ ਪਰਚੇ ਸਾਡੇ ਵੱਲੋਂ ਦਰਜ ਹੋ ਚੁੱਕੇ ਨੇ ਤੇ ਇਹਦੇ ਵਿੱਚ ਅੱਠ ਸੌ ਵੀਹ ਨਸ਼ਾ ਤਸਕਰਾਂ ਨੂੰ ਫੜ ਕੇ ਜੇਲ੍ਹ ਭੇਜਿਆ ਜਾ ਚੁੱਕਾ ਹੈ। ਦੇ ਨਾਲ ਨਾਲ ਹੀ ਚੌਵੀ ਕਿਲੋ ਤੋਂ ਵੱਧ ਹੈਰੋਇਨ ਦੀ ਰਿਕਵਰੀ ਹੋਈ ਹੈ, ਛੇ ਕਿਲੋ ਤੋਂ ਵੱਧ ਅਫੀਮ ਦੀ ਰਿਕਵਰੀ ਹੈ, ਤਾਂ ਉੱਨੀ ਕੁਇੰਟਲ ਪੋਪੀ ਹਸਕ ਦੀ ਰਿਕਵਰੀ ਹੈ ਤੇ ਸੱਤ ਲੱਖ ਨੱਬੇ ਹਜ਼ਾਰ ਦੀ ਡਰੱਗ ਮਨੀ ਵੀ ਇਹਦੇ ਨਾਲ ਨਾਲ ਰਿਕਵਰ ਹੋਈ ਹੈ। ਵੈਰੀ ਇੰਪੋਰਟੈਂਟਲੀ, ਨਸ਼ਾ ਤਸਕਰਾਂ ਦੀ ਜਿਹੜੀ ਇਹ ਕੰਪੀਟੈਂਟ ਅਥਾਰਟੀ ਵੱਲੋਂ ਪ੍ਰਾਪਰਟੀ ਦੀ ਫਰੀਜ਼ਿੰਗ ਹੁੰਦੀ ਹੈ, ਉਹ ਸੱਤ ਕਰੋੜ ਤੋਂ ਵੱਧ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਵੈਲਿਊਏਸ਼ਨ ਦੀ ਫਰੀਜ਼ਿੰਗ ਆਲਰੇਡੀ ਹੋ ਚੁੱਕੀ ਹੈ ਤੇ ਇਤਨੇ ਹੀ ਅਮਾਉਂਟ ਦੀ ਸਾਡੀ ਜਿਹੜੀ ਆਈਡੈਂਟੀਫਾਈਡ ਪ੍ਰਾਪਰਟੀਆਂ ਨੇ, ਉਹ ਇਨ ਦਾ ਪਾਈਪਲਾਈਨ ਨੇ ਔਰ ਉਹਨਾਂ ਨੂੰ ਵੀ ਅਸੀਂ ਪ੍ਰੋਪਰ ਚੈਨਲ ਯੂਜ਼ ਕਰਦੇ ਹੋਏ ਅੱਗੇ ਅਸੀਂ ਫਰੀਜ਼ ਕਰਾਂਗੇ।
ਇਸ ਨੌਜਵਾਨ ਤੇ ਕਿੰਨੇ ਪਹਿਲਾਂ ਪਰਚੇ ਹੈਗੇ ਜੀ?
ਜੀ, ਜਿਵੇਂ ਮੈਂ ਦੱਸਿਆ ਤੁਹਾਨੂੰ, ਇਹ ਤੇ ਨੌਂ ਪਰਚੇ ਹੈ। ਇਹ ਸਾਰੇ ਹੀ ਪਰਚੇ ਐਨਡੀਪੀਐਸ ਦੇ ਨੇ। ਇਹ ਥਾਣਾ ਸਾਦਿਕ ਤੇ ਥਾਣਾ ਗੁਰੂ ਹਰਸਹਾਏ 'ਚ।
ਇਹ ਹੁਣ ਜ਼ਮਾਨਤ ਤੇ ਬਾਹਰ ਆਇਆ ਹੋਇਆ?
ਨਹੀਂ ਜੀ, ਇਹ ਫਿਲਹਾਲ ਜੇਲ੍ਹ 'ਚ।
Thank you.
ਹਾਂ ਸਰਪੰਚ ਸਾਹਿਬ, ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਅੱਜ ਦੇਖੋ ਜੀ, ਪ੍ਰਸ਼ਾਸਨ ਵੱਲੋਂ ਇੱਕ ਕ੍ਰਿਸ਼ਨ ਸਿੰਘ ਕਿੱਛੀ, ਜਿਸ ਜਿਸ ਦੇ ਉੱਪਰ ਕਿ ਐਨਡੀਪੀਐਸ ਐਕਟ ਦੇ ਕੋਈ ਨੌ ਕੁ ਪਰਚੇ ਦੱਸੇ ਜਾ ਰਹੇ ਆ, ਪ੍ਰਸ਼ਾਸਨ ਵੱਲੋਂ ਉਸ ਦੇ ਅੱਜ ਜਿਹੜਾ ਕਿ ਘਰ ਨੂੰ ਢਾਇਆ ਜਾ ਰਿਹਾ ਹੈ। ਸੋ ਜੋ ਵੀ ਕਹੇ ਜਾਂ ਕੋਈ ਕੰਮ ਕਰਦਾ ਨਸ਼ੇ ਵਗੈਰਾ ਤੇ ਜਾਂ ਕਿਸੇ ਦਾ ਘਰ ਉਜਾੜਦਾ, ਚਲੋ ਕਾਰਵਾਈ ਤਾਂ ਹੋਣੀ ਚਾਹੀਦੀ ਹੈ ਜੀ।
ਬਚਾਇਆ ਜਾ ਸਕਦਾ।
ਨਹੀਂ ਚਲੋ ਠੀਕ ਹੈ ਜੀ।
ਹਾਂਜੀ ਹਾਂਜੀ
ਦੇਖੋ, ਜਦੋਂ ਜਦੋਂ ਤੁਹਾਡਾ ਸਮਾਜ ਦਾ ਨਾਲ ਸਾਥ ਹੈਗਾ
ਨੁਕਸਾਨ ਨੂੰ ਨੱਥ ਪਾਈ ਜਾ ਸਕਦੀ ਸੀ।
ਹਾਂਜੀ ਹਾਂਜੀ।
ਜੀ, ਸਭ ਤੋਂ ਜ਼ਰੂਰੀ ਹੈਗਾ, ਤੇ ਫਿਰ ਇਹ ਜਿਹੜੀ ਹਰ ਇੱਕ ਬੁਰਾਈ ਜਿਹੜੀ ਆ ਜੜ੍ਹ ਤੋਂ ਖਤਮ ਹੋ ਜਾਂਦੀ
ਤੁਹਾਡੇ ਵਰਗੇ ਹੁਣ ਮੋਹਤਬਰ ਵੀ ਸਾਥ ਦੇਣ ਲੱਗ ਗਏ ਨੇ ਸਾਨੂੰ ਥੋੜਾ ਜਿਹਾ।
ਤੇ ਕਮੇਟੀ ਬਣਾਈ ਰੱਖੀ ਪਹਿਲਾਂ ਇੱਥੇ
ਬਹੁਤ।
ਹਾਂਜੀ,
ਨਸ਼ਾ ਵਿਰੋਧੀ ਕਮੇਟੀ, ਉਦੋਂ ਵੀ ਬਹੁਤ ਵਧੀਆ ਮਤਲਬ ਹੱਲ ਹੋ ਗਿਆ ਸੀਗਾ। ਉਦੋਂ ਬਾਅਦ ਮਤਲਬ ਫਿਰ ਹੌਲੀ ਹੌਲੀ।
ਗਵਰਨਮੈਂਟ ਨੇ ਥੋੜਾ ਜਿਹਾ ਸਪੋਰਟ ਕੀਤਾ ਹੈ ਨਾ ਜੀ, ਹੁਣ ਹੁਣ ਤਾਂ ਕਰਕੇ
ਹਾਂਜੀ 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 ਹਾਂਜੀ
ਬਹੁਤ ਵਧੀਆ ਜੀ, ਬਹੁਤ ਵਧੀਆ ਜੀ,
ਸਾਡੇ ਹੱਥ ਥੋੜੇ ਮਜ਼ਬੂਤ ਹੋਏ ਨੇ।
ਹਾਂ, ਮਜ਼ਬੂਤ ਹੋਏ ਆ।
ਬਹੁਤ ਵਧੀਆ ਜੀ, ਬਹੁਤ ਵਧੀਆ ਕਰ ਰਹੀ ਗਵਰਨਮੈਂਟ ਹੈ, ਬਹੁਤ ਚੰਗੀ ਆ, ਬਹੁਤ ਵਧੀਆ ਕੰਮ ਕਰ ਰਹੀ
ਬੋਲ ਦਿਓ ਸਰ। ਸਰ।
ਗਵਰਨਮੈਂਟ ਸਾਡੇ ਸਿਰ ਤੇ ਹੱਥ ਹੈ, ਹੁਣ ਹੁਣ ਬਖਸ਼ਿਆ ਨਹੀਂ ਜਾਊਗਾ ਕੋਈ ਨਸ਼ੇ ਵਾਲਾ।
ਮੈਂ ਸੁਪਰ
ਠੀਕ ਹੈ ਜੀ,
ਨਿਊਜ਼ ਦਾ ਮਾਲਕ ਸਰਦਾਰ ਨਛੱਤਰ ਸਿੰਘ ਤੋਂ ਪੰਜਾਬ ਤੋਂ
ਠੀਕ ਠੀਕ ਹੈ, ਚਲੋ ਬਹੁਤ ਵਧੀਆ ਜੀ, ਬਹੁਤ ਤੁਸੀਂ ਇੰਨਾ ਸਹਿਯੋਗ ਸਾਰੇ ਮਾੜੇ ਅਨਸਰਾਂ ਦੇ ਖਿਲਾਫ ਤੁਸੀਂ ਸਾਰੇ ਰਲ ਕੇ ਕਰ ਰਹੇ ਆ ਤੇ ਪੁਲਿਸ ਤੁਸੀਂ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਨਾਲ ਆ ਤੁਹਾਡੇ।
ਲੋਕਲ ਮੈਂਬਰ ਮੇਰਾ ਇਹੀ ਹੈ। ਨਹੀਂ, ਇੱਥੇ ਜਿੰਨੇ ਵੀ ਹੈ, ਕਿਸੇ ਨੂੰ ਕਹੋ ਵੀ ਹਰੇਕ ਬੰਦਾ ਇਹ ਆਦਾ ਵੀ ਲੇਟ ਆ ਤੁਸੀਂ।
ਲੇਟ। ਹਾਂ ਜੀ, ਇਹਦੇ ਚਲੋ ਬਹੁਤ
ਹਾਂ, ਵੀ ਪਹਿਲਾਂ।
ਚਲੋ ਹੁਣ ਇਹ ਇਹ ਸ਼ੁਰੂ ਹੋ ਗਿਆ ਜੀ, ਹੁਣ ਇਹ ਰੁਕਣਾ ਨਹੀਂਗਾ।
ਜੀ ਜੀ
ਹਾਂਜੀ ਹਾਂਜੀ
ਹੁਣ ਇਹ ਜਿਹੜੀ ਮੁਹਿੰਮ ਸ਼ੁਰੂ ਹੋਈ ਹੈ ਨਾ ਜੀ ਪੰਜਾਬ
ਔਰ ਅੱਜ ਤੋਂ ਵਧੀਆ ਚੱਲਣਾ ਸਾਹਿਬ।
ਤਾਂ ਇਹ ਆ ਵੀ ਮਤਲਬ ਤੁਹਾਡਾ ਕੋਈ ਕੋਈ ਵਿਰੋਧ ਨਹੀਂ ਹੋਇਆ ਇੱਥੇ, ਕੁਝ ਨਹੀਂ ਹੋਇਆ ਹੈਗਾ।
ਸਰਕਾਰ ਦੀ, ਇਹ ਰੁਕਣੀ ਨਹੀਂ ਹੈ, ਇਹ ਸਫਾਈ ਕਰੂਗੀ ਹੁਣ।
ਹਾਂਜੀ, ਕਿਉਂਕਿ
ਹਾਂਜੀ,
ਠੀਕ ਹੈ ਜੀ,
ਠੀਕ।
ਲੋਕਾਂ ਨੇ ਐਪਰੀਸ਼ੀਏਟ ਕੀਤਾ ਵੀ ਠੀਕ
ਠੀਕ, ਅੱਛਾ ਜੀ,
ਠੀਕ।
ਜੈ ਹਿੰਦ।
ਠੀਕ ਹੈ।
ਰਾਈਟ।